ਹਾਂਜੀ, ਰਵਨੀਤ ਬਿੱਟੂ ਦਾ ਪਿੱਛੇ ਜੇ ਬਿਆਨ ਆ ਵੀ ਬੱਚਿਆਂ ਦਾ ਮਾਮਲਾ ਸੀ, ਯੂਨੀਵਰਸਿਟੀ ਦਾ ਮਾਮਲਾ ਸੀ, ਬੱਚੇ ਦੇਖ ਲੈਂਦੇ। ਤੇ ਦੂਜੀ ਗੱਲ ਜਿਹੜੀ ਹੈਗੀ ਹੈ ਵੀ ਉਹ ਲੋਕ ਕਿਉਂ ਆਉਂਦੇ ਨੇ, ਹੁਣ ਨਾਮ ਤਾਂ ਉਹਨੇ ਲਿਆ ਨਹੀਂ ਹੈਗਾ। ਚੱਲ ਜਿੰਨਾਂ ਦੇ ਵੀ ਨਾਮ ਲੈਂਦਾ, ਉਹ ਸਾਰਿਆਂ ਨੂੰ ਪਤਾ ਵੀ ਕਿਹਦਾ ਨਾਮ ਲੈ ਰਿਹਾ। ਬਾਈ ਜੀ, ਜਦੋਂ ਪੰਜਾਬ ਦੇ ਉੱਪਰ ਕੋਈ ਵਾਰ ਹੋਊਗਾ ਨਾ, ਤਾਂ ਉੱਥੇ ਸਾਰੇ ਹੀ ਖੜਨਗੇ। ਜਿਹੜੇ ਜਿਨ੍ਹਾਂ ਦਾ ਹੱਕ ਨਹੀਂ ਵੀ ਬਣਦਾ, ਜਿਹੜੇ ਪੰਜਾਬੀ ਨੇ ਉਹ ਵੀ ਆਉਣਗੇ। ਹੁਣ ਕੱਲ ਨੂੰ ਅਮਰੀਕਾ, ਕੈਨੇਡਾ ਦੇ ਵਿੱਚੋਂ ਜਿਹੜੇ ਪੰਜਾਬੀ ਰਹਿੰਦੇ ਨੇ, ਕੱਲ ਨੂੰ ਤੂੰ ਉਹਨੂੰ ਕਹਿ ਦੇਂਗਾ ਵੀ ਉਹ ਕਿਉਂ ਆ ਕੇ ਖੜ ਗਏ? ਬੱਚੇ ਵੀ ਸਾਡੇ ਨੇ, ਯੂਨੀਵਰਸਿਟੀ ਵੀ ਸਾਡੀ ਹੈ, ਪੰਜਾਬ ਵੀ ਸਾਡਾ ਹੈ ਤੇ ਅਸੀਂ ਆਵਾਂਗੇ। ਇੱਕ ਸਿੱਧਾ ਜਿਹਾ ਜਵਾਬ ਹੈ, ਸਾਰਿਆਂ ਦੇ ਵੱਲੋਂ ਜਵਾਬ ਹੈ। ਤੇ ਤੇਰੇ 'ਚ ਜੇ ਰੋਕਣ ਦੀ ਹਿੰਮਤ ਹੈਗੀ, ਤੂੰ ਰੋਕ ਲਈ ਜੇ ਪੰਜਾਬ ਤੇ ਵਾਰ ਹੋਊਗਾ। ਸਾਰੇ ਇਹਨੂੰ ਤਾਂ ਪੰਜਾਬ ਕਹਿੰਦੇ ਨੇ, ਇੱਕ ਚੰਗਾ ਭਾਈਚਾਰਾ। ਹੁਣ ਉੱਥੇ ਜਿਹੜੇ ਲੋਕ ਤੂੰ ਗੱਲ ਕਰਦਾ ਵੀ ਉਹ ਆ ਗਏ, ਫਲਾਣਾ ਕਰ ਗਏ, ਉਹ ਇੱਕ ਭਾਈਚਾਰਾ। ਭਾਈਚਾਰਾ ਇਕੱਠਾ ਹੋਊਗਾ ਤਾਂ ਪੰਗਾ ਪਊਗਾ ਹੀ ਪਊਗਾ। ਹਾਂਜੀ, ਰਵਨੀਤ ਬਿੱਟੂ ਦਾ ਪਿੱਛੇ ਜੇ ਬਿਆਨ ਆ ਵੀ ਬੱਚਿਆਂ ਦਾ ਮਾਮਲਾ ਸੀ, ਯੂਨੀਵਰਸਿਟੀ ਦਾ ਮਾਮਲਾ ਸੀ, ਬੱਚੇ ਦੇਖ ਲੈਂਦੇ। ਤੇ ਦੂਜੀ ਗੱਲ ਜਿਹੜੀ ਹੈਗੀ ਹੈ ਵੀ ਉਹ ਲੋਕ ਕਿਉਂ ਆਉਂਦੇ ਨੇ, ਹੁਣ ਨਾਮ ਤਾਂ ਉਹਨੇ ਲਿਆ ਨਹੀਂ ਹੈਗਾ। ਚੱਲ ਜਿੰਨਾਂ ਦੇ ਵੀ ਨਾਮ ਲੈਂਦਾ, ਉਹ ਸਾਰਿਆਂ ਨੂੰ ਪਤਾ ਵੀ ਕਿਹਦਾ ਨਾਮ ਲੈ ਰਿਹਾ। ਬਾਈ ਜੀ, ਜਦੋਂ ਪੰਜਾਬ ਦੇ ਉੱਪਰ ਕੋਈ ਵਾਰ ਹੋਊਗਾ ਨਾ, ਤਾਂ ਉੱਥੇ ਸਾਰੇ ਹੀ ਖੜਨਗੇ। ਜਿਹੜੇ ਜਿਨ੍ਹਾਂ ਦਾ ਹੱਕ ਨਹੀਂ ਵੀ ਬਣਦਾ, ਜਿਹੜੇ ਪੰਜਾਬੀ ਨੇ ਉਹ ਵੀ ਆਉਣਗੇ। ਹੁਣ ਕੱਲ ਨੂੰ ਅਮਰੀਕਾ, ਕੈਨੇਡਾ ਦੇ ਵਿੱਚੋਂ ਜਿਹੜੇ ਪੰਜਾਬੀ ਰਹਿੰਦੇ ਨੇ, ਕੱਲ ਨੂੰ ਤੂੰ ਉਹਨੂੰ ਕਹਿ ਦੇਂਗਾ ਵੀ ਉਹ ਕਿਉਂ ਆ ਕੇ ਖੜ ਗਏ? ਬੱਚੇ ਵੀ ਸਾਡੇ ਨੇ, ਯੂਨੀਵਰਸਿਟੀ ਵੀ ਸਾਡੀ ਹੈ, ਪੰਜਾਬ ਵੀ ਸਾਡਾ ਹੈ ਤੇ ਅਸੀਂ ਆਵਾਂਗੇ। ਇੱਕ ਸਿੱਧਾ ਜਿਹਾ ਜਵਾਬ ਹੈ, ਸਾਰਿਆਂ ਦੇ ਵੱਲੋਂ ਜਵਾਬ ਹੈ। ਤੇ ਤੇਰੇ 'ਚ ਜੇ ਰੋਕਣ ਦੀ ਹਿੰਮਤ ਹੈਗੀ, ਤੂੰ ਰੋਕ ਲਈ ਜੇ ਪੰਜਾਬ ਤੇ ਵਾਰ ਹੋਊਗਾ। ਸਾਰੇ ਇਹਨੂੰ ਤਾਂ ਪੰਜਾਬ ਕਹਿੰਦੇ ਨੇ, ਇੱਕ ਚੰਗਾ ਭਾਈਚਾਰਾ। ਹੁਣ ਉੱਥੇ ਜਿਹੜੇ ਲੋਕ ਤੂੰ ਗੱਲ ਕਰਦਾ ਵੀ ਉਹ ਆ ਗਏ, ਫਲਾਣਾ ਕਰ ਗਏ, ਉਹ ਇੱਕ ਭਾਈਚਾਰਾ। ਭਾਈਚਾਰਾ ਇਕੱਠਾ ਹੋਊਗਾ ਤਾਂ ਪੰਗਾ ਪਊਗਾ ਹੀ ਪਊਗਾ। ਹਾਂਜੀ, ਰਵਨੀਤ ਬਿੱਟੂ ਦਾ ਪਿੱਛੇ ਜੇ ਬਿਆਨ ਆ ਵੀ ਬੱਚਿਆਂ ਦਾ ਮਾਮਲਾ ਸੀ, ਯੂਨੀਵਰਸਿਟੀ ਦਾ ਮਾਮਲਾ ਸੀ, ਬੱਚੇ ਦੇਖ ਲੈਂਦੇ। ਤੇ ਦੂਜੀ ਗੱਲ ਜਿਹੜੀ ਹੈਗੀ ਹੈ ਵੀ ਉਹ ਲੋਕ ਕਿਉਂ ਆਉਂਦੇ ਨੇ, ਹੁਣ ਨਾਮ ਤਾਂ ਉਹਨੇ ਲਿਆ ਨਹੀਂ ਹੈਗਾ। ਚੱਲ ਜਿੰਨਾਂ ਦੇ ਵੀ ਨਾਮ ਲੈਂਦਾ, ਉਹ ਸਾਰਿਆਂ ਨੂੰ ਪਤਾ ਵੀ ਕਿਹਦਾ ਨਾਮ ਲੈ ਰਿਹਾ। ਬਾਈ ਜੀ, ਜਦੋਂ ਪੰਜਾਬ ਦੇ ਉੱਪਰ ਕੋਈ ਵਾਰ ਹੋਊਗਾ ਨਾ, ਤਾਂ ਉੱਥੇ ਸਾਰੇ ਹੀ ਖੜਨਗੇ। ਜਿਹੜੇ ਜਿਨ੍ਹਾਂ ਦਾ ਹੱਕ ਨਹੀਂ ਵੀ ਬਣਦਾ, ਜਿਹੜੇ ਪੰਜਾਬੀ ਨੇ ਉਹ ਵੀ ਆਉਣਗੇ। ਹੁਣ ਕੱਲ ਨੂੰ ਅਮਰੀਕਾ, ਕੈਨੇਡਾ ਦੇ ਵਿੱਚੋਂ ਜਿਹੜੇ ਪੰਜਾਬੀ ਰਹਿੰਦੇ ਨੇ, ਕੱਲ ਨੂੰ ਤੂੰ ਉਹਨੂੰ ਕਹਿ ਦੇਂਗਾ ਵੀ ਉਹ ਕਿਉਂ ਆ ਕੇ ਖੜ ਗਏ? ਬੱਚੇ ਵੀ ਸਾਡੇ ਨੇ, ਯੂਨੀਵਰਸਿਟੀ ਵੀ ਸਾਡੀ ਹੈ, ਪੰਜਾਬ ਵੀ ਸਾਡਾ ਹੈ ਤੇ ਅਸੀਂ ਆਵਾਂਗੇ। ਇੱਕ ਸਿੱਧਾ ਜਿਹਾ ਜਵਾਬ ਹੈ, ਸਾਰਿਆਂ ਦੇ ਵੱਲੋਂ ਜਵਾਬ ਹੈ। ਤੇ ਤੇਰੇ 'ਚ ਜੇ ਰੋਕਣ ਦੀ ਹਿੰਮਤ ਹੈਗੀ, ਤੂੰ ਰੋਕ ਲਈ ਜੇ ਪੰਜਾਬ ਤੇ ਵਾਰ ਹੋਊਗਾ। ਸਾਰੇ ਇਹਨੂੰ ਤਾਂ ਪੰਜਾਬ ਕਹਿੰਦੇ ਨੇ, ਇੱਕ ਚੰਗਾ ਭਾਈਚਾਰਾ। ਹੁਣ ਉੱਥੇ ਜਿਹੜੇ ਲੋਕ ਤੂੰ ਗੱਲ ਕਰਦਾ ਵੀ ਉਹ ਆ ਗਏ, ਫਲਾਣਾ ਕਰ ਗਏ, ਉਹ ਇੱਕ ਭਾਈਚਾਰਾ। ਭਾਈਚਾਰਾ ਇਕੱਠਾ ਹੋਊਗਾ ਤਾਂ ਪੰਗਾ ਪਊਗਾ ਹੀ ਪਊਗਾ। ਹਾਂਜੀ, ਰਵਨੀਤ ਬਿੱਟੂ।